ਦੇਖੀ ਬ੍ਰੇਕ।
ਬੰਗੇ ਡਿਪਟੀ ਸਾਹਿਬ ਦੇ ਲਾਈਵ ਕਰਾਂ।
ਸਾਹਿਬ, ਚਾਹ ਲੈ ਲਓ।
ਸਰ, ਲੁੱਟਾਂ ਖੋਹਾਂ ਦਾ ਜਿਹੜਾ ਰੁਝਾਨ ਦਿਨ ਪਰ ਦਿਨ ਵੱਧ ਰਿਹਾ, ਉਹਦੇ ਸੰਬੰਧ ਵਿੱਚ ਕੁਝ ਮੁਲਜ਼ਮ ਫੜੇ ਗਏ, ਉਹ ਦੱਸਿਓ।
ਕੱਲ੍ਹ ਨਾਈਟ ਸਾਡੇ ਮੁਕੰਦਪੁਰ ਏਰੀਏ ਵਿੱਚ ਆਪਣੇ SHO ਸਾਹਿਬ ਮਹਿੰਦਰ ਸਿੰਘ ਦੀ ਇਹਨਾਂ ਦੀ ਟੀਮ ਨੇ ਇੱਕ ਨਾਕਾਬੰਦੀ ਜਿਹੜੀ ਫਿਰੋਜ਼ਪੁਰ ਏਰੀਏ ਵਿੱਚ ਕੀਤੀ ਸੀ। ਉਸ ਦੌਰਾਨ ਜਿਹੜਾ ਅਸੀਂ ਇੱਕ ਵਹੀਕਲ ਦੇ ਉੱਪਰ ਦੋ ਜਿਹੜੇ ਨੌਜਵਾਨ ਜਿਹੜੇ ਸ਼ੱਕੀ ਸੀ, ਉਹਨਾਂ ਨੂੰ ਕਾਬੂ ਕੀਤਾ। ਜਿਨ੍ਹਾਂ ਨੂੰ ਸ਼ੱਕੀ ਵਿਅਕਤੀਆਂ ਨੂੰ ਕਾਬੂ ਕਰਨ ਤੇ ਉਹਨਾਂ ਦੇ ਕੋਲੋਂ ਜਿਹੜੀ ਹੈ ਸਾਡੇ ਨਵਾਂਸ਼ਹਿਰ ਏਰੀਏ ਵਿੱਚ ਇਹਨਾਂ ਨੇ ਚਾਰ ਪੰਜ ਵਾਰਦਾਤਾਂ ਕੀਤੀਆਂ ਸੀ, ਜਿਹੜੀਆਂ ਨੇ ਮੰਨੀਆਂ। ਉਹਦੇ ਵਿੱਚ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਤੇ ਜਿਹੜੇ ਇਹਨਾਂ ਨੇ ਪਰਸ ਖੋਏ ਸੀ ਵੱਖ-ਵੱਖ ਥਾਂ ਥਾਂ ਤੋਂ, ਹੁਸ਼ਿਆਰ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਤੋਂ ਇੱਕ ਵਾਰਦਾਤ ਕੀਤੀ ਸੀ, ਇੱਕ ਬੰਗਿਆਂ ਸਦਰ 'ਚ ਕੀਤੀ ਸੀ, ਇੱਕ ਇਹਨਾਂ ਨੇ ਗੜ੍ਹਸ਼ੰਕਰ 'ਚ ਕੀਤੀ ਸੀ, ਇੱਕ ਬੰਗਿਆਂ ਸਿਟੀ 'ਚ ਕੀਤੀ ਸੀ। ਉਹ ਵਾਰਦਾਤਾਂ ਵਿੱਚ ਜਿਹੜਾ ਇਹਨਾਂ ਨੇ ਮੋਬਾਈਲ ਫੋਨ ਖੋਏ ਜਾਂ ਹੋਰ ਸਮਾਨ ਸੀ, ਉਹ ਇਹਨਾਂ ਦੇ ਕੋਲੋਂ ਬਰਾਮਦ ਹੋਇਆ।
ਇਹ ਔਰਤਾਂ ਨੂੰ ਹੀ ਜ਼ਿਆਦਾਤਰ ਨਿਸ਼ਾਨਾ ਬਣਾਉਂਦੇ, ਔਰਤਾਂ ਸੌਖੀਆਂ ਲੁੱਟੀਆਂ ਜਾਂਦੀਆਂ?
ਬੇਸਿਕਲੀ ਇਹਨਾਂ ਦਾ ਇਹ ਵੀ ਜਿਹੜਾ ਈਜ਼ੀ ਜਿਹੜਾ ਜਿਹਦੇ ਟਾਰਗੇਟ ਕਰਨਾ ਇਹਨੂੰ ਸੌਖਾ ਹੋਵੇ, ਉਹਨੂੰ ਇਹ ਟਾਰਗੇਟ ਕਰਦੇ ਸੀ ਵੀ ਔਰਤਾਂ ਦੇ ਕੋਲੋਂ ਕੋਈ ਪਿੱਛਾ ਨਹੀਂ ਕਰ ਸਕਦਾ, ਤੇ ਉਹਨਾਂ ਦਾ ਪਰਸ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ ਸੀ।
ਤੇ ਇਹਨਾਂ ਦੇ ਨਾਮ ਕੀ ਕੀ ਆ ਤੇ ਕਿੱਥੇ ਦੇ ਰਹਿਣ ਵਾਲੇ ਆ?
ਇਹ ਜਿਹੜੇ ਦੋਸ਼ੀ ਦੋ ਜਣੇ ਆ, ਇਹ ਦੋਵੇਂ ਆਪਸ ਵਿੱਚ ਦੋਸਤ ਨੇ, ਇੱਕ ਹਰਪਾਲ ਸਿੰਘ ਤੇ ਇੱਕ ਦਾ ਨਾਂ ਹੈਗਾ ਦਵਿੰਦਰ ਸਿੰਘ। ਇਹ ਦੋਵੇਂ ਜਣੇ ਕਿ ਭੱਟੀ ਕੇ ਪਿੰਡ ਥਾਣਾ ਤਰਸਿੱਕੇ ਅੰਮ੍ਰਿਤਸਰ ਚ ਪੈਂਦਾ, ਉੱਥੋਂ ਦੇ ਰਹਿਣ ਵਾਲੇ ਸੀ। ਇੱਥੇ ਕਿਸੇ ਆਪਣੇ ਸਰਕਲ ਦੇ ਵਿੱਚ ਬੰਗਿਆਂ ਕਿਸੇ ਦੋਸਤ ਨੂੰ ਮਿਲਣ ਆਏ ਤੇ ਉਸ ਤੋਂ ਬਾਅਦ ਉਹਨੂੰ ਮਿਲਣ ਦੇ ਇੱਥੇ ਰੁਕ ਕੇ, ਤੇ ਰੁਕਦੇ ਟਾਈਮ ਇਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਪਏ।
ਪਹਿਲਾਂ ਵੀ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ?
ਪਿਛਲਾ ਕ੍ਰਿਮੀਨਲ ਰਿਕਾਰਡ ਜਿਹੜਾ, ਉਹਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ। ਇੱਥੇ ਆ ਕੇ ਇਹਨਾਂ ਨੇ ਇਹ ਵਾਰਦਾਤਾਂ ਕੀਤੀਆਂ ਸ਼ੁਰੂ ਕੀਤੀਆਂ।
ਜਿਹੜੇ ਸਰ ਦੋਸਤ ਤੋਂ ਆਇਆ ਦਾ, ਉਹਦਾ ਦੱਸਿਆ ਉਹਨੇ ਕਿਹੜੇ ਦੋਸਤ ਕੋਲ, ਕਿਹੜੇ ਥਾਂ ਤੇ?
ਹਾਂ, ਉਹ ਗੜ੍ਹਸ਼ੰਕਰ ਏਰੀਆ ਦਾ ਰਹਿਣ ਵਾਲਾ ਹਾਂ, ਉਹਦੇ ਕੋਲ ਇਹ ਮਿਲਣ ਆਏ ਸੀ ਤੇ ਉਹਦੇ ਕਰਕੇ ਇੱਥੇ ਠਾਰ ਲੱਗੀ ਤੇ ਇੱਥੇ ਹੀ ਇੱਥੇ ਆਪਣੇ ਰਾਸਾ ਦਾ ਮਜ਼ਾਰਾ ਜਿਹੜਾ ਗੁਰਦੁਆਰਾ ਸਾਹਿਬ ਜਾਣ ਲੱਗ ਪਏ ਤੇ ਉੱਥੇ ਇਹ ਵਾਰਦਾਤਾਂ ਕਰਨ ਲੱਗ ਪਏ।
ਨਾਰਮਲੀ ਕਿੱਥੇ ਰੁਕਦੇ ਸੀ? ਆਪ ਹੀ ਪੱਕੀ ਜੀ ਜਾਂ ਉਹਦੇ ਦੋਸਤ ਕੋਲ ਜਾਂਦੇ?
ਨਹੀਂ ਨਹੀਂ, ਆਪਣੇ ਇੱਥੇ ਇਹਨੇ ਕਿਸੇ ਦੇ ਦੋਸਤ ਦੇ ਕੋਲ ਠਹਿਰੇ ਹੋਏ ਸੀ, ਉਹਦੇ ਕੋਲ ਆ ਕੇ ਦਿੰਦੇ, ਪਰ ਉਹਨੂੰ ਪਤਾ ਨਹੀਂ ਸੀ ਵੀ ਇਹ ਵਾਰਦਾਤਾਂ ਕਰਦੇ ਆ ਇਸ ਤਰ੍ਹਾਂ ਨਹੀਂ।